ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਧਰਮ ਦੇ ਨਿਆਰੇਪਨ ਦੀਆਂ ਗੱਲਾਂ ਕਰਦੇ ਹੋਏ ਮੈਂ ਆਪਣੀਆਂ ਪਿਛਲੀਆਂ ਕੁਝ ਪੋਸਟਾਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਬਾਰੇ ਗੱਲਾਂ ਕੀਤੀਆਂ ਹਨ। ਮੈਂ ਦੱਸਿਆ ਹੈ ਕਿ ਕਿਸ ਤਰ੍ਹਾਂ ਉਹਨਾਂ ਨੂੰ ਜੰਗਾਂ ਕਰਨੀਆਂ ਪਈਆਂ, ਕਿਸ ਤਰ੍ਹਾਂ ਉਹਨਾਂ ਨੇ ਸ਼ਾਂਤੀ ਦੇ ਬੜੇ ਜਿਹੜੇ ਹੀਲੇ ਸਨ ਅਪਣਾਏ, ਪਰ ਕਿਉਂਕਿ ਪਹਾੜੀ ਰਾਜੇ ਉਹਨਾਂ ਦੇ ਵਿਰੋਧੀ ਰਹੇ, ਇਸ ਕਰਕੇ ਕੋਈ ਨਾ ਕੋਈ ਜੰਗ ਜਿਹੜੀ ਵਿੱਚ ਉਹਨੂੰ ਪਹਾੜੀ ਰਾਜੇ ਉਹਨਾਂ ਦੇ ਉੱਤੇ ਲੈ ਆਉਂਦੇ ਸਨ, ਫੋਰਸ ਕਰਦੇ ਸਨ ਤੇ ਗੁਰੂ ਸਾਹਿਬ ਨੂੰ ਲੜਨਾ ਪੈਂਦਾ ਸੀ। ਫਿਰ ਮੈਂ ਵੀ ਦੱਸਿਆ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਿੱਖਾਂ ਨੂੰ ਮਜ਼ਬੂਤ ਕੀਤਾ, ਆਪਣੇ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਈ, ਕਿਲੇ ਬਣਵਾਏ ਤਾਂ ਕਿ ਸਥਿਤੀ ਜਿਹੜੀ ਹੈ ਅਨੰਦਪੁਰ ਸਾਹਿਬ ਦੀ ਮਜ਼ਬੂਤ ਹੋਵੇ। ਅਨੰਦਪੁਰ ਸਾਹਿਬ ਤੋਂ ਇੱਕ ਵਾਰੀ ਜਾ ਕੇ ਫਿਰ ਵਾਪਿਸ ਉਹ ਆਏ ਔਰ ਤਾਂ ਕਿ ਅਨੰਦਪੁਰ ਸਾਹਿਬ ਜਿਹੜਾ ਸੀ ਉਹਨੂੰ ਸ਼ਾਂਤੀ ਉੱਥੇ ਪ੍ਰਵੇਲ ਕਰ ਸਕੇ। ਪਰ ਪਹਾੜੀ ਰਾਜਾ ਜਿਹੜੇ ਸਨ, ਉਹ ਜਿਹੜੇ ਸਨ, ਉਹਨਾਂ ਦੇ ਯਤਨ ਇਹ ਰਹੇ ਹਮੇਸ਼ਾ ਕਿ ਇਹ ਜਿਹੜੀ ਸ਼ਾਂਤੀ ਜਿਹੜੀ ਭੰਗ ਹੁੰਦੀ ਰਹੀ। ਗੁਰੂ ਸਾਹਿਬ ਨੇ ਤੇ ਇੱਥੋਂ ਤੱਕ ਕੀਤਾ ਕਿ ਜਦੋਂ ਵੀ ਕੋਈ ਰਾਜਾ ਉਹਨਾਂ ਨੂੰ ਬੁਲਾਉਂਦਾ ਸੀ ਕਿਸੇ ਵੀ ਸੱਦੇ ਤੇ, ਕੋਈ ਫੰਕਸ਼ਨ ਤੇ ਜਾਂ ਕੋਈ ਪ੍ਰੋਗਰਾਮ ਤੇ, ਤਾਂ ਗੁਰੂ ਸਾਹਿਬ ਜਾਂਦੇ ਸਨ ਤਾਂ ਕਿ ਉਹਨਾਂ ਨਾਲ ਪਿਆਰ ਮੁਹੱਬਤ ਵਧੇ, ਤਾਂ ਕਿ ਉਹਨਾਂ ਨਾਲ ਭਾਈਚਾਰਾ ਵਧੇ, ਤਾਂ ਕਿ ਉਹਨਾਂ ਜੋ ਰਿਲੇਸ਼ਨ ਸਨ ਉਹ ਮੇਨਟੇਨ ਰਹਿਣ। ਆਪ ਨੂੰ ਪਤਾ ਹੀ ਹੈ ਕਿ ਅਜਮੇਰ ਚੰਦ ਨੇ ਜਦੋਂ ਇੱਕ ਵਾਰੀ ਉਹਨਾਂ ਨੂੰ ਰਵਾਲਸਰ ਦੇ ਮੇਲੇ ਤੇ ਬੁਲਾਇਆ, ਰਵਾਲਸਰ ਬੜਾ ਭਾਰੀ ਮੇਲਾ ਲੱਗਦਾ ਸੀ, ਤਾਂ ਉਹਨਾਂ ਨੇ ਕਿਹਾ, ਗੁਰੂ ਸਾਹਿਬ ਨੂੰ ਕਿਹਾ, ਇਸ ਵਾਰੀ ਤੁਸੀਂ ਮੇਲੇ ਤੇ ਆਓ, ਤਾਂ ਗੁਰੂ ਸਾਹਿਬ ਰਵਾਲਸਰ ਗਏ। ਹੁਣ ਰਵਾਲਸਰ ਉਹਨਾਂ ਦੀ ਯਾਦ ਬੜਾ ਬੜਾ ਵਧੀਆ ਗੁਰਦੁਆਰਾ ਬਣਿਆ ਹੋਇਆ ਹੈ। ਲੋਕੀ ਉੱਥੇ ਜਾਂਦੇ ਹਨ, ਜਿਹੜੇ ਹਨ ਲੰਗਰ ਬਣਾਉਂਦੇ ਹਨ, ਲੰਗਰ ਛਕਦੇ ਹਨ ਔਰ ਗੁਰੂ ਸਾਹਿਬ ਦੀਆਂ ਯਾਦਾਂ ਨਾਲ ਜੁੜਿਆ ਹੋਇਆ ਹੈ। ਉਹ ਰਮਣੀਕ ਇਲਾਕਾ ਹੈ। ਉਸ ਤੋਂ ਬਾਅਦ ਗੁਰੂ ਸਾਹਿਬ ਮੰਡੀ ਵੀ ਗਏ। ਜੋ ਮੰਡੀ ਦੇ ਰਾਜਾ ਜਿਹੜਾ ਸੀਗਾ, ਉਹਨੇ ਵੀ ਉਹਨਾਂ ਨੂੰ ਜਦੋਂ ਬੁਲਾਇਆ, ਸਿੱਧ ਸੈਨ ਸੀ ਉਹਨਾਂ ਦਾ ਰਾਜਾ, ਤੇ ਉਹਨਾਂ ਨੇ ਜਦੋਂ ਉਹਨਾਂ ਨੇ ਕਿਹਾ ਮੰਡੀ ਵੀ ਆਓ, ਤਾਂ ਮੰਡੀ ਵੀ ਆਪ ਗਏ। ਤਾਂ ਮੰਡੀ ਵੀ ਅੱਜ ਉਹਨਾਂ ਦੀ ਯਾਦਗਾਰ ਦੀ ਗੁਰਦੁਆਰਾ ਹੈ ਔਰ ਉਹਨਾਂ ਦੀਆਂ ਕਈ ਯਾਦਗਾਰਾਂ ਉੱਥੇ ਪਈਆਂ ਹਨ, ਜਿੱਦਾਂ ਕਿ ਉਸ ਵੇਲੇ ਦਾ ਇੱਕ ਪਲੰਗ ਪਿਆ ਹੈ, ਇੱਕ ਰਬਾਬ ਪਈ ਹੈ। ਇਹ ਸਭ ਦੇਖਣ ਨੂੰ ਮਿਲਦਾ ਹੈ। ਇਹ ਸਭ ਗੱਲਾਂ ਤੋਂ ਇਹ ਪਤਾ ਲੱਗਦਾ ਹੈ ਕਿ ਗੁਰੂ ਸਾਹਿਬ ਦੀ ਕੋਸ਼ਿਸ਼ ਹਮੇਸ਼ਾ ਇਹ ਰਹੀ ਕਿ ਸ਼ਾਂਤੀ ਜਿਹੜੀ ਉਹ ਰਹਿਣੀ ਚਾਹੀਦੀ ਹੈ, ਪਰ ਸ਼ਾਂਤੀ ਰਹਿੰਦੀ ਰਹੀ ਸੀ, ਕਿਉਂਕਿ ਇਸ ਦਾ ਮੁੱਖ ਕਾਰਨ ਮੈਂ ਅੱਗੇ ਦੱਸ ਚੁੱਕਾ ਵਾਂ ਕਿ ਹੁੰਦਾ ਸੀ ਕਿ ਗੁਰੂ ਸਾਹਿਬ ਦੇ ਵੱਧਦੇ ਹੋਏ ਪ੍ਰਤਾਪ ਨੂੰ ਦੇਖ ਕੇ ਉਹ ਸਭ ਲੋਕ ਜਿਹੜੇ ਸਨ ਈਰਖਾ ਨਾਲ ਭਰੇ ਰਹਿੰਦੇ ਸਨ। ਇਸ ਕਰਕੇ ਉਹਨਾਂ ਨੇ ਕਦੀ ਵੀ ਜਿਹੜੀ ਹੈ ਗੁਰੂ ਸਾਹਿਬ ਨੂੰ ਟਿਕ ਕੇ ਨਹੀਂ ਬਹਿਣ ਦਿੱਤਾ, ਤਾਂ ਕਿ ਕੋਈ ਵੀ ਰਿਲੇਸ਼ਨ ਜਿਹੜੇ ਸਨ ਉਹ ਠੀਕ ਕਰਨਾ ਚਾਹੁੰਦੇ ਸੀ, ਪਰ ਉਹ ਠੀਕ ਨਹੀਂ ਸੀ ਕਰਨ ਹੋਣ ਦਿੰਦੇ। ਗੁਰੂ ਸਾਹਿਬ ਦੀ ਪਾਲਿਸੀ ਸ਼ਾਂਤੀ ਵਾਲੀ ਇਸ ਗੱਲ ਵੀ ਪਤਾ ਲੱਗਦੀ ਹੈ ਕਿ ਉਹਨਾਂ ਨੇ ਆਪਣੇ ਇੱਕ ਰਚਨਾ ਜਿਹੜੀ ਕਿ ਜ਼ਫਰਨਾਮਾ ਬੜੀ ਮਸ਼ਹੂਰ ਹੈ, ਔਰੰਗਜ਼ੇਬ ਨੂੰ ਚਿੱਠੀ ਲਿਖੀ ਸੀ ਉਹਨਾਂ ਨੇ ਆਪਣੀ ਜਿੱਤ ਦੇ ਬਾਰੇ, ਉਹ ਦੱਸਿਆ ਸੀ ਕਿ ਤੂੰ ਨਹੀਂ ਜਿੱਤਿਆ, ਅਸੀਂ ਜਿੱਤੇ ਹਾਂ, ਕਿਉਂਕਿ ਜਿਹੜਾ ਧਰਮ ਨਾਲ ਯੁੱਧ ਹੁੰਦਾ ਹੈ ਉਸ ਤਰੀਕੇ ਨਾਲ ਅਸੀਂ ਲੜੇ ਹਾਂ, ਔਰ ਅਗਰ ਬੱਚੇ ਸ਼ਹੀਦ ਹੋ ਗਏ ਜਾਂ ਉਹਨਾਂ ਨੂੰ ਕੁਰਬਾਨੀਆਂ ਦੇਣੀਆਂ ਪਈਆਂ ਤਾਂ ਉਹ ਕੋਈ ਏਡੀ ਵੱਡੀ ਗੱਲ ਨਹੀਂ ਹੈ। ਪਰ ਔਰੰਗਜ਼ੇਬ ਜਿਹੜਾ ਉਹ ਆਪਣੇ ਧਰਮ ਤੋਂ ਗਿਰਿਆ, ਉਹਨੇ ਕਸਮਾਂ ਖਾਧੀਆਂ, ਉਹ ਝੂਠੀਆਂ ਕਸਮਾਂ ਖਾਂਦਾ ਰਿਹਾ। ਇਹ ਸਾਰੀ ਗੱਲ ਚਿੱਠੀ ਲਿਖੀ ਹੈ। ਉਸ ਚਿੱਠੀ 'ਚ ਉਹਨਾਂ ਨੇ ਇਹ ਵੀ ਲਿਖਿਆ ਕਿ ਉਦਮ ਜਿਹੜਾ ਹਮੇਸ਼ਾ ਸਾਡਾ ਸ਼ਾਂਤੀ ਦਾ ਰਿਹਾ। ਇੱਕ ਸਿੱਖ ਦਾ ਵੀ ਜਿਹੜਾ ਹੈ, ਇਹ ਇੱਕ ਕਿਸਮ ਦੀ ਉਹਦੀ ਪਾਲਿਸੀ ਬਣਾਤੀ ਉਹਨਾਂ ਨੇ ਕਿ ਪਹਿਲੇ ਸਾਰੇ ਉਦਮ ਜਿਹੜੇ ਨੇ ਉਹ ਸ਼ਾਂਤੀ ਲਈ ਕਰਨੇ ਚਾਹੀਦੇ ਹਨ, ਕਿਉਂਕਿ ਅਸੀਂ ਸੰਤ ਹਾਂ ਪਹਿਲੇ, ਫਿਰ ਅਸੀਂ ਸਿਪਾਹੀ ਹਾਂ। ਤਾਂ ਗੁਰੂ ਸਾਹਿਬ ਨੇ ਕਿਹਾ, ਉਹ ਜ਼ਫਰਨਾਮਾ ਦੇ ਵਿੱਚ ਇਹ ਗੱਲ ਜਿਹੜੀ ਕਹੀ ਉਹਨਾਂ ਨੇ ਕਿ ਜਦੋਂ ਸਭ ਹੀਲੇ ਫੇਲ ਹੋ ਜਾਣ ਜਾਂ ਸ਼ਾਂਤੀ ਦੇ ਸਾਰੇ ਢੰਗ ਜਿਹੜੇ ਅਪਣਾਏ ਜਾਣ ਉਹ ਫੇਲ ਹੋ ਜਾਣ, ਜਾਂ ਲੱਗੇ ਕਿ ਕੋਈ ਵੀ ਚਾਰਾ ਨਹੀਂ ਹੈ ਔਰ ਕੁਝ ਵੀ ਤਰੀਕਾ ਨਹੀਂ ਹੈ ਕਿ ਅਸੀਂ ਜਿਹੜਾ ਹੈ ਉਹਨਾਂ ਨਾਲ ਜਿਹੜੇ ਰਿਲੇਸ਼ਨ ਮੇਨਟੇਨ ਕਰ ਸਕੀਏ, ਚੰਗੇ ਰਿਲੇਸ਼ਨ ਕਰ ਸਕੀਏ ਜਾਂ ਮਸਲੇ ਦਾ ਹੱਲ ਹੁੰਦਾ ਹੋਵੇ, ਤਾਂ ਫਿਰ ਸਾਨੂੰ ਕਿਰਪਾਨ ਚੁੱਕਣੀ ਜਾਇਜ਼ ਹੈ। ਗੁਰੂ ਸਾਹਿਬ ਦੇ ਸ਼ਬਦ ਹਨ, ਚੂੰ ਕਾਰ ਅਜ ਹਮਾ ਹੀਲ ਐ ਦਰ ਗੁਜ਼ਸ਼ਤ, ਚੂੰ ਕਾਰ ਅਜ ਹਮਾ ਹੀਲ ਐ ਦਰ ਗੁਜ਼ਸ਼ਤ, ਹਲਾਲ ਅਸਤ ਬਰਦਨ ਬਾ ਸ਼ਮਸ਼ੀਰ ਦਸਤ। ਮਤਲਬ ਉਸ ਵੇਲੇ ਸ਼ਮਸ਼ੀਰ ਜਿਹੜੀ ਹੈ, ਕਿਰਪਾਨ ਜਿਹੜੀ ਹੈ, ਉਹਨੂੰ ਚੁੱਕਣਾ ਪੈਂਦਾ ਹੈ, ਕਿਉਂਕਿ ਉਸ ਵੇਲੇ ਹੋਰ ਕੋਈ ਤਰੀਕਾ ਚਾਰਾ ਨਹੀਂ ਰਹਿੰਦਾ। ਫਿਰ ਸਾਨੂੰ ਬੇਇਨਸਾਫੀ ਦੇ ਵਿਰੁੱਧ, ਜ਼ੁਲਮ ਦੇ ਵਿਰੁੱਧ ਲੜਨ ਦੇ ਲਈ ਜਾਂ ਆਪਣੇ ਤੇ ਹੋਏ ਹਮਲਿਆਂ ਦੇ ਵਿਰੁੱਧ ਜਦੋਂ ਕੋਈ ਅਗਰ ਬੰਦੇ ਨਹੀਂ ਮੰਨਦੇ, ਸ਼ਾਂਤੀ ਨਹੀਂ ਮੇਨਟੇਨ ਹੋ ਸਕਦੀ, ਤਾਂ ਫਿਰ ਸਾਨੂੰ ਕਿਰਪਾਨ ਦਾ ਜਿਹੜਾ ਇਸਤੇਮਾਲ ਹੈ ਉਹ ਜਾਇਜ਼ ਹੈ। ਤਾਂ ਗੁਰੂ ਸਾਹਿਬ ਨੇ ਇੱਕ ਯੁੱਧ ਦੀ ਪਾਲਿਸੀ ਬਣਾਈ ਕਿ ਸ਼ਾਂਤੀ ਤੋਂ ਬਾਅਦ ਯੁੱਧ ਉਦੋਂ ਹੀ ਕਰਨਾ ਹੈ ਜਦੋਂ ਹੋਰ ਕੋਈ ਹੀਲਾ ਫੇਲ ਹੋ ਜਾਏ। ਫਿਰ ਇਹ ਨਹੀਂ, ਫਿਰ ਗੁਰੂ ਸਾਹਿਬ ਨੇ ਸਾਨੂੰ ਇਹ ਵੀ ਦੱਸਿਆ ਕਿ ਯੁੱਧ ਜਿਹੜੇ ਹਨ ਕਿਸ ਕਾਰਨ ਕਰਨੇ ਹਨ ਔਰ ਕਿੱਦਾਂ ਕਰਨੇ ਹਨ। ਕਿ ਦੇਖੋ, ਕੋਈ ਵੀ ਗੁਰੂ ਸਾਹਿਬ ਦਾ ਯੁੱਧ ਇਹੋ ਜਿਹਾ ਨਹੀਂ ਸੀ ਜਿਹੜਾ ਉਹਨਾਂ ਨੇ ਕਿਸੇ ਦੇ ਰਾਜ ਤੇ ਕੋਈ ਕਬਜ਼ਾ ਕਰਨ ਲਈ ਕੀਤਾ ਹੋਵੇ ਜਾਂ ਜ਼ਰ ਜ਼ਮੀਨ ਕਰਕੇ ਲੜਾਈ ਲੜੀ ਗਈ ਹੋਵੇ। ਸਭ ਯੁੱਧ ਧਰਮ ਦੇ ਲਈ ਲੜੇ ਗਏ। ਸਭ ਯੁੱਧ ਇਸ ਕਰਕੇ ਲੜੇ ਗਏ ਤਾਂ ਕਿ ਹਰ ਇੱਕ ਨੂੰ ਜੋ ਹੱਕ ਹੈ ਧਰਮ ਨੂੰ ਮੰਨਣ ਦਾ, ਉਹ ਉਹਨਾਂ ਦਾ ਹੱਕ ਜਿਹੜਾ ਨਾ ਖੋਇਆ ਜਾਵੇ। ਗੁਰੂ ਸਾਹਿਬ ਦੇ ਉੱਤੇ ਅਗਰ ਕੋਈ ਹਮਲਾ ਕਰਦਾ ਸੀ ਤਾਂ ਗੁਰੂ ਸਾਹਿਬ ਦਾ ਜਿਹੜਾ ਸਾਡਾ ਧਰਮ ਸੀ, ਉਹ 'ਤੇ ਹਮਲਾ ਹੁੰਦਾ ਸੀ ਤਾਂ ਗੁਰੂ ਸਾਹਿਬ ਨੂੰ ਲੜਨਾ ਪੈਂਦਾ ਸੀ। ਫਿਰ ਗੁਰੂ ਸਾਹਿਬ ਨੇ ਇੱਕ ਇਹ ਪਾਲਿਸੀ ਬਣਾਈ, ਵਾਰ ਪਾਲਿਸੀ, ਕਿ ਜਿਸ ਵੇਲੇ ਯੁੱਧ ਲੜਦੇ ਹਾਂ, ਅਗਰ ਦੁਸ਼ਮਣ ਸਰੈਂਡਰ ਕਰਦਾ ਹੈ ਤਾਂ ਅਸੀਂ ਉੱਤੇ ਹਮਲਾ ਨਹੀਂ ਕਰਦੇ, ਜਾਂ ਦੁਸ਼ਮਣ ਆਪਣਾ ਭੱਜ ਜਾਂਦਾ ਹੈ ਤਾਂ ਅਸੀਂ ਪਿੱਛੋਂ ਹਮਲਾ ਨਹੀਂ ਕਰਦੇ, ਵਾਰ ਨਹੀਂ ਕਰਦੇ। ਇਹ ਹੀ ਨਹੀਂ, ਜਦ ਯੁੱਧ ਖਤਮ ਹੋ ਜਾਂਦਾ ਹੈ ਤਾਂ ਯੁੱਧ ਵਿੱਚ ਜਿਹੜੀ ਹਾਰੀ ਹੋਈ ਪਾਰਟੀ ਹੁੰਦੀ ਹੈ, ਉਹਨਾਂ ਦੀ ਔਰਤਾਂ ਦੇ ਉੱਤੇ ਕੋਈ ਅਤਿਆਚਾਰ ਨਹੀਂ ਕਰਦੇ, ਬਲਕਿ ਉਹਨਾਂ ਦੀ ਪੂਰੀ ਸਨਮਾਨ ਦੇ ਨਾਲ, ਇੱਜ਼ਤ ਮਾਨ ਦੇ ਨਾਲ ਉਹਨਾਂ ਨੂੰ ਘਰਾਂ 'ਚ ਪਹੁੰਚਾਉਂਦੇ। ਇਹ ਹਮੇਸ਼ਾ ਹੀ ਇਤਿਹਾਸ ਰਿਹਾ ਹੈ। ਗੁਰੂ ਸਾਹਿਬ ਤੋਂ ਬਾਅਦ ਵੀ ਸਿੱਖਾਂ ਨੇ ਜੋ ਵੀ ਜਦੋਂ ਵੀ ਲੜੇ ਹਨ, ਇਹਨਾਂ ਗੱਲਾਂ ਨੂੰ ਨਹੀਂ ਭੁੱਲੇ। ਇਹ ਸਿੱਖਾਂ ਦੀ ਵਾਰ ਪਾਲਿਸੀ ਰਹੀ ਹੈ। ਤਾਂ ਗੁਰੂ ਸਾਹਿਬ ਸਾਨੂੰ ਇੱਕ ਇਹੋ ਜਿਹੀ ਵਾਰ ਪਾਲਿਸੀ ਦੇ ਗਏ ਹਨ ਜਿਹੜੀ ਕਿ ਸਾਨੂੰ ਅੱਜ ਤੱਕ ਅਸੀਂ ਸਿੱਖ ਜਿਹੜੇ ਹਨ ਉੱਤੇ ਚੱਲਦੇ ਆ ਰਹੇ ਹਨ। ਪਹਾੜੀ ਰਾਜੇ ਜਿਹੜੇ ਸਨ, ਜਿੱਦਾਂ ਮੈਂ ਦੱਸਿਆ ਕਿ ਉਹਨਾਂ ਦਾ ਹਮੇਸ਼ਾ ਕੋਸ਼ਿਸ਼ ਰਹੀ ਕਿ ਜਿਹੜੇ ਯੁੱਧ ਹੁੰਦੇ ਜਿਹੜੇ ਹੋਣ, ਉਹ ਹੀ ਨਹੀਂ, ਉਹਨਾਂ ਦੀ ਹਮੇਸ਼ਾ ਇਹ ਵੀ ਕੋਸ਼ਿਸ਼ ਰਹੀ ਕਿ ਗੁਰੂ ਸਾਹਿਬ ਅਨੰਦਪੁਰ ਸਾਹਿਬ ਜਿਹੜਾ ਛੱਡ ਕੇ ਕਿਤੇ ਚਲੇ ਜਾਣ, ਤਾਂ ਕਿ ਅਨੰਦਪੁਰ ਸਾਹਿਬ ਜਿਹੜਾ ਉਹਨਾਂ ਦਾ ਵੱਧਦਾ ਹੋਇਆ, ਜਿਹੜਾ ਉਹਨਾਂ ਦੀ ਜਿਹੜੀ ਵਧੀ ਹੋਈ ਸ਼ੋਹਰਤ ਸੀ ਔਰ ਜਿਹੜੇ ਉਹਨਾਂ ਦੀ ਫੋਲੋਇੰਗ ਸੀ, ਉਹ ਜਿਹੜੀ ਸੀ ਉਹ ਉਹਨਾਂ ਨੂੰ ਚੰਗੀ ਨਹੀਂ ਸੀ ਲੱਗਦੀ। ਇਸ ਕਰਕੇ ਚਾਹੁੰਦੇ ਸਨ ਕਿ ਗੁਰੂ ਸਾਹਿਬ ਅਨੰਦਪੁਰ ਸਾਹਿਬ ਜ਼ਰੂਰ ਛੱਡ ਦੇਣ। ਇਹੀ ਕਾਰਨ ਹੈ ਕਿ ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਸਨ, ਸਭ ਪੂਰੇ ਜਾਹੋ ਜਲਾਲ ਨਾਲ ਉੱਥੇ ਸਭ ਦਰਬਾਰ ਲੱਗਦਾ ਸੀ, ਪ੍ਰਚਾਰ ਹੋ ਰਿਹਾ ਸੀ, ਸਿੱਖਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਸੀ, ਸਿੱਖਾਂ ਨੂੰ ਬਹਾਦਰੀ ਨਾਲ ਲੜਨ ਦੇ ਲਈ, ਜ਼ੁਲਮ ਦੇ ਅੱਗੇ ਇਨਸਾਫ ਦੇ ਲਈ ਲੜਨ ਦੇ ਲਈ ਤਿਆਰ ਕੀਤਾ ਜਾ ਰਿਹਾ ਸੀ। ਪਰ ਸਾਰੇ ਪਹਾੜੀ ਰਾਜਿਆਂ ਨੇ ਮਿਲ ਕੇ ਅਨੰਦਪੁਰ ਸਾਹਿਬ ਤੇ ਇੱਕ ਵਾਰੀ ਫੇਰ ਘੇਰਾ ਪਾ ਲਿਆ ਚਾਰੋਂ ਤਰਫ।
ਉਹ ਜਿਹੜੀ ਅਨੰਦਪੁਰ ਸਾਹਿਬ ਦੇ ਘੇਰੇ ਦੀ ਕਹਾਣੀ ਹੈ, ਸਾਖੀ ਹੈ ਸਮਝੋ, ਜੋ ਗਾਥਾ ਹੈ, ਉਹ ਮੈਂ ਤੁਹਾਨੂੰ ਆਪਣੀ ਅਗਲੀ ਪੋਸਟ ਵਿੱਚ ਸੁਣਾਵਾਂਗਾ। ਤਦ ਤੱਕ ਮੈਂ ਆਪ ਜੀ ਤੋਂ ਇਜਾਜ਼ਤ ਲੈਂਦਾ ਹਾਂ ਔਰ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਆਪ ਜੀ ਇਹ ਪੋਸਟਾਂ ਜ਼ਰੂਰ ਲਾਈਕ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, Uniqueness of Sikhism। ਮੈਂ ਆਪ ਦਾ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।